Tiwana Radio ਦੇ ਸਤਿਕਾਰਤ ਸਰੋਤਿਓ, ਨਿਤ ਦਿਨ ਕਰਜ਼ਈ ਹੁੰਦੇ ਜਾ ਰਹੇ ਪੰਜਾਬ ਦੇ ਬਾਰੇ ਕੁਝ ਖੁਲਾਸੇ ਕੀਤੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾ ਕੇਸਰ ਸਿੰਘ ਭੰਗੂ ਹੋਰਾਂ ਨੇ। ਪੰਜਾਬ ਕਿਉਂ ਕਰਜ਼ਈ ਹੋ ਰਿਹਾ, ਪੰਜਾਬ ਦੇ ਇਸ ਕਰਜ਼ੇ ਦੇ ਲਈ ਜ਼ਿੰਮੇਵਾਰ ਕੌਣ ਹੈ ਤੇ ਮੌਜੂਦਾ ਪੰਜਾਬ ਸਰਕਾਰ ਕਰਜ਼ਾ ਉਤਾਰਨ ਦੀ ਗੱਲਾਂ ਕਰਦੀ ਹੈ, ਪਰ ਇਸ ਦੌਰਾਨ ਕੀ ਇਹਨਾਂ ਗੱਲਾਂ ਦੀ ਸੱਚਾਈ ਹੈ ਕਿ ਕਰਜ਼ੇ ਦੀ ਸਥਿਤੀ ਦੇ ਵਿੱਚ ਪੰਜਾਬ ਦੀ ਸਥਿਤੀ ਬਦ ਤੋਂ ਬਦਤਰ ਹੋ ਰਹੀ ਹੈ? ਇਸ ਦੇ ਬਾਰੇ ਕੁਝ ਖੁਲਾਸੇ ਕਰਦੇ ਹਾਂ। ਡਾ ਕੇਸਰ ਸਿੰਘ ਭੰਗੂ ਲਿਖਦੇ ਨੇ ਕਿ 1 ਨਵੰਬਰ 1966 ਨੂੰ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਤਾਂ ਉਸ ਵਕਤ ਭਾਰਤ ਵਿੱਚ ਅਨਾਜ ਦੀ ਘਾਟ ਦਾ ਸੰਕਟ ਸੀ। ਪੰਜਾਬ ਨੇ ਉਸ ਚੁਣੌਤੀ ਨੂੰ ਸਵੀਕਾਰ ਕਰਦੇ ਹੋਏ ਥੋੜ੍ਹੇ ਸਮੇਂ ਦੇ ਵਿੱਚ ਹੀ ਭਾਰਤ ਨੂੰ ਅਨਾਜ ਦੇ ਖੇਤਰ ਦੇ ਵਿੱਚ ਆਤਮ ਨਿਰਭਰ ਬਣਾਇਆ। ਹਰੀ ਕ੍ਰਾਂਤੀ ਨੇ ਦੇਸ਼ ਨੂੰ ਭੋਜਨ ਸੁਰੱਖਿਆ ਦੇ ਨਾਲ ਨਾਲ ਆਰਥਿਕ ਤੇ ਕੌਮੀ ਸੁਰੱਖਿਆ ਵੀ ਦਿੱਤੀ ਤੇ ਪੰਜਾਬ ਨੇ ਹਰੀ ਕ੍ਰਾਂਤੀ ਲਈ ਸਭ ਤੋਂ ਵੱਧ ਕੰਮ ਕੀਤਾ ਤੇ ਨਾਲ ਹੀ ਪੰਜਾਬ ਦੇ ਵਿੱਚ ਕਈ ਆਰਥਿਕ ਤੇ ਸਮਾਜਿਕ ਤੇ ਰਾਜਨੀਤਿਕ ਬਦਲਾਅ ਵੀ ਇਸ ਹਰੀ ਕ੍ਰਾਂਤੀ ਨੇ ਲਿਆਂਦੇ ਨੇ। ਪੰਜਾਬ ਦਾ ਕੁੱਲ ਜਿਣਸ ਦਾ ਉਤਪਾਦਨ ਦੇ ਵਿੱਚ ਪੰਜਾਬ ਦੇ ਕੁੱਲ ਉਤਪਾਦਨ ਦੇ ਵਿੱਚ ਖੇਤੀਬਾੜੀ ਦਾ ਹਿੱਸਾ 1966-67 ਦੇ ਵਿੱਚ 52.85% ਤੋਂ ਵੱਧ ਕੇ 1971 ਦੇ ਵਿੱਚ 54.27% ਹੋ ਗਿਆ। 1970 ਦੇ ਅੰਤ ਤੱਕ ਖੇਤੀਬਾੜੀ ਖੇਤਰ ਦੇ ਵਿੱਚ ਉਤਪਾਦਕਤਾ ਸਿਖਰ 'ਤੇ ਪਹੁੰਚੀ। ਮਗਰੋਂ 1980 ਦੇ ਵਿੱਚ ਖੇਤੀਬਾੜੀ ਦਾ ਪੰਜਾਬ ਦੀ ਆਰਥਿਕਤਾ ਦੇ ਵਿੱਚੋਂ ਹਿੱਸਾ ਘਟਣਾ ਸ਼ੁਰੂ ਹੋ ਗਿਆ। ਖੇਤੀ ਉਤਪਾਦਕਤਾ ਦੇ ਵਿੱਚ ਖੜੋਤ ਤੇ ਖੇਤੀ ਤੋਂ ਬਾਹਰ ਵਧੀਆ ਰੁਜ਼ਗਾਰ ਦੀ ਅਣਹੋਂਦ ਨੂੰ ਕਿਸਾਨਾਂ ਨੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਪੰਜਾਬ ਦੀਆਂ ਸਿਆਸੀ ਪਾਰਟੀਆਂ, ਸਿਆਸਤਦਾਨਾਂ ਨੇ ਆਰਥਿਕ ਵਿਕਾਸ ਦੇ ਮਾਡਲ ਤੋਂ ਉੱਭਰ ਰਹੀਆਂ ਸਮੱਸਿਆਵਾਂ ਹੱਲ ਕਰਨ ਦੀ ਥਾਂ ਆਰਥਿਕ ਮੁੱਦਿਆਂ ਨੂੰ ਧਾਰਮਿਕ ਮੁੱਦਿਆਂ ਦੇ ਵਿੱਚ ਬਦਲਣ ਲਈ ਜੋੜ-ਤੋੜ ਸ਼ੁਰੂ ਕਰ ਦਿੱਤਾ। ਇਹ ਮੁੱਦੇ ਖੇਤਰੀ ਤੇ ਰਾਸ਼ਟਰੀ ਦੋਵੇਂ ਤਰ੍ਹਾਂ ਦੀਆਂ ਪ੍ਰਮੁੱਖ ਸਿਆਸੀ ਪਾਰਟੀਆਂ ਦੀ ਸੋਚ ਤੇ ਸਿਆਸਤ 'ਤੇ ਭਾਰੂ ਹੋ ਗਏ, ਜਿਸ ਦੇ ਸਿੱਟੇ ਵਜੋਂ 1980 ਦੇ ਦਹਾਕੇ ਦੇ ਵਿੱਚ ਪੰਜਾਬ ਦੇ ਵਿੱਚ ਸ਼ੁਰੂ ਹੋਈ ਗੜਬੜ ਨੇ ਸਰਕਾਰੀ ਸੰਸਥਾਵਾਂ ਨੂੰ ਤਬਾਹ ਕਰ ਦਿੱਤਾ, ਪੰਜਾਬ ਦੇ ਸਮੁੱਚੇ ਵਿਕਾਸ ਦੇ ਏਜੰਡੇ ਨੂੰ ਪਟੜੀ ਤੋਂ ਲਾਹ ਦਿੱਤਾ। ਪੰਜਾਬ ਦੇ ਵਿੱਚ ਨੌਕਰਸ਼ਾਹੀ ਤੇ ਪੰਜਾਬ ਦੇ ਵਿੱਚ ਵਾਰ-ਵਾਰ ਲੰਮੇ ਸਮੇਂ ਤੱਕ ਚੱਲੇ ਗਵਰਨਰੀ ਰਾਜ ਨੇ ਤੇ ਉਸ ਦੇ ਦਬਦਬੇ ਨੇ ਪੰਜਾਬ ਸੂਬੇ ਦੀ ਤਰਜੀਹ ਆਰਥਿਕ ਵਿਕਾਸ ਤੋਂ ਸੁਰੱਖਿਆ ਤੇ ਸ਼ਾਂਤੀ ਦੀਆਂ ਚਿੰਤਾਵਾਂ ਵੱਲ ਤਬਦੀਲ ਹੋ ਗਈ। ਯਾਨੀ ਕਿ ਪੰਜਾਬੀ ਵਿਕਾਸ ਕਰਨ ਦੀ ਬਜਾਏ ਆਪਣੇ ਆਪ ਦੇ ਬਚਾਅ ਕਰਨ ਦੇ ਵਿੱਚ ਹੀ ਰੁੱਝੇ ਰਹੇ, ਜਾਨ ਬਚੀ ਤਾਂ ਲਾਖੋਂ ਪਾਏ ਵਾਲੀ ਗੱਲ ਹੋ ਗਈ ਹੈ। ਇਸੇ ਦੌਰਾਨ ਇੱਕ ਨਿੱਜੀ ਤੌਰ 'ਤੇ ਜਿਹੜੀ ਗੱਲ ਮੈਂ ਮਹਿਸੂਸ ਕਰਦਾ ਕਿ ਜਿਹੜਾ ਪੰਜਾਬ ਦੇ ਵਿੱਚ ਇਹ 84 ਦੇ ਸਮੇਂ ਦਾ ਕਾਲਾ ਦੌਰ ਸੀ, ਇਸ ਨੇ ਪੰਜਾਬ ਨੂੰ ਇੱਕ ਤਾਂ ਕੰਮਕਾਰ ਤੋਂ ਨਿਕੰਮੇ ਕਰ ਦਿੱਤਾ, ਕਿਉਂਕਿ ਨਿੱਤ ਦਿਨ ਲੱਗਦੇ ਕਰਫਿਊ, ਅਤੇ ਪੁਲਿਸ ਦੇ ਜਾਂ ਦਹਿਸ਼ਤਗਰਦਾਂ ਦੇ ਖੌਫ ਦੇ ਕਾਰਨ, ਲੁੱਟ ਖਸੁੱਟ ਦੇ ਖੌਫ ਦੇ ਕਾਰਨ ਲੋਕ 5 ਵਜੇ ਘਰਾਂ 'ਚ ਵੜ ਜਾਂਦੇ ਸੀ ਸ਼ਾਮ ਨੂੰ ਅਤੇ ਸਵੇਰੇ 10 ਵਜੇ ਨਿਕਲਦੇ ਸਨ, ਜਿਸ ਕਰਕੇ ਵਰਕ ਕਲਚਰ ਤੋਂ ਅਸੀਂ ਪੰਜਾਬੀ ਲਾਂਭੇ ਹੋ ਗਏ ਨੇ। ਜਿਹੜੀ ਪੰਜਾਬ ਦੀ ਫਿਤਰਤ ਸੀ ਕਿ ਵਿਹਲ ਦੇ ਨਾਲੋਂ ਵਗਾਰ ਭਲੀ, ਕਿ ਅਗਰ ਤੁਸੀਂ ਕਿਸੇ ਦਾ ਕੰਮ ਕਰ ਦਿੰਦੇ ਹੋ, ਮੁਫਤ ਦੇ ਵਿੱਚ ਕਰ ਦਿੰਦੇ ਹੋ, ਤੁਹਾਨੂੰ ਭਾਵੇਂ ਉਸ ਦਾ ਮੁਆਵਜ਼ਾ ਜਾਂ ਮਿਹਨਤ ਨਹੀਂ ਮਿਲਦੀ, ਦਿਹਾੜੀ ਨਹੀਂ ਮਿਲਦੀ, ਤਾਂ ਵੀ ਤੁਹਾਡਾ ਵਗਾਰ ਕਰਨ 'ਚ ਵੀ ਫਾਇਦਾ, ਕਿਉਂਕਿ ਜੇ ਤੁਸੀਂ ਵਗਾਰ ਕਰਦੇ ਹੋ, ਕਿਸੇ ਦਾ ਕੰਮ ਸੌਰ ਜਾਂਦਾ, ਇਹ ਪੁੰਨ ਦਾ ਕੰਮ ਹੈ। ਅਤੇ ਦੂਸਰਾ ਪੁੰਨ ਵੀ ਛੱਡੋ, ਜੇ ਤੁਸੀਂ ਕਿਸੇ ਦਾ ਕੰਮ ਕਰਦੇ ਹੋ, ਕਿਤੇ ਦਿਹਾੜੀ ਦੱਪਾ ਕਰਦੇ ਹੋ, ਕਿਸੇ ਦੀ ਵੱਟ ਜਾਂ ਕਿਸੇ ਦਾ ਘਰ ਬਣਾ ਦਿੰਦੇ ਹੋ, ਪੈਸੇ ਨਹੀਂ ਮਿਲਦੇ, ਤਾਂ ਇਸ ਨਾਲ ਘੱਟੋ ਘੱਟ ਤੁਸੀਂ ਫਿਜ਼ੀਕਲੀ ਐਕਸਰਸਾਈਜ਼ ਦੇ ਵਿੱਚ ਰਹਿੰਦੇ ਹੋ। ਅਤੇ ਇਸ ਕਰਕੇ ਵਿਹਲ ਦੇ ਨਾਲੋਂ ਵਗਾਰ ਭਲੀ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ। ਪਰ ਜਦੋਂ 5 ਵਜੇ ਘਰਾਂ 'ਚ ਸ਼ਾਮ ਨੂੰ ਵੜ ਜਾਣਾ, ਸਵੇਰੇ 10 ਵਜੇ ਗੋਡੇ ਗੋਡੇ ਦਿਨ ਚੜ੍ਹੇ ਤੋਂ ਸੁੱਖ ਸਾਂਦ ਨਾਲ ਉੱਠਣਾ, ਉਹ ਘਰਾਂ ਦੇ ਵਿੱਚ ਰਹਿਣ ਕਰਕੇ ਅਸੀਂ ਨਿਕੰਮੇ ਹੋ ਗਏ ਹਾਂ। ਉਸ ਵਕਤ ਦੇ ਜਿਹੜੇ ਬੱਚੇ ਸੀ ਉਹ ਤਾਂ ਸਮਰੱਥ ਹੀ ਨਹੀਂ ਹੋ ਸਕੇ ਅਤੇ ਇਸ ਕਰਕੇ ਇਸ ਪੰਜਾਬ ਦੇ ਇਸ ਕਥਿਤ ਕਾਲੇ ਦੌਰ ਨੇ ਪੰਜਾਬ ਨੂੰ ਖੇਤੀ ਪੱਖੋਂ ਹੀ ਨਹੀਂ, ਹਰ ਖੇਤਰ ਦੇ ਵਿੱਚ ਨਿਕੰਮੇ ਕੀਤਾ। ਕਿੱਥੇ ਸਾਡੇ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਗੁਰੂ ਨਾਨਕ ਸਾਹਿਬ ਜਿਹੜੇ ਆਪਣੇ ਹਯਾਤੀ ਦੇ, ਆਪਣੀ ਜ਼ਿੰਦਗੀ ਦੇ ਆਖਰੀ 18 ਵਰ੍ਹੇ ਵੀ ਕਰਤਾਰਪੁਰ ਦੇ ਖੇਤਾਂ ਦੇ ਵਿੱਚ ਖੇਤੀ ਕਰਦੇ ਰਹੇ। ਇੱਥੋਂ ਤੱਕ ਮੈਂ ਅਕਸਰ ਗੱਲ ਦੁਹਰਾਉਂਦਾ ਹੁੰਦਾ, repetition is death of broadcasting, ਕਿ ਸੰਸਾਰ ਦੇ ਚਾਰਾਂ ਧਰਮਾਂ ਦੇ ਪ੍ਰਮੁੱਖ ਰਹਿਬਰ ਕ੍ਰਿਸ਼ਨ ਜੀ ਨੇ ਗਾਈਆਂ ਚਾਰੀਆਂ, ਗੁਰੂ ਨਾਨਕ ਸਾਹਿਬ ਨੇ ਮੱਝਾਂ ਚਾਰੀਆਂ, ਹਜ਼ਰਤ ਈਸਾ ਮਸੀਹ ਨੇ ਭੇਡਾਂ ਚਾਰੀਆਂ, ਹਜ਼ਰਤ ਮੁਹੰਮਦ ਸਾਹਿਬ ਨੇ ਊਠ ਤੇ ਗਧੇ ਚਾਰੇ। ਜਾਣੀ ਇਹ ਮਹਾਨ ਧਰਮਾਂ ਦੇ ਮਹਾਨ ਰਹਿਬਰ ਗੁਰੂ ਵੀ ਕਿਰਤ ਕਰਦੇ ਸਨ, ਆਮ ਲੋਕਾਂ ਨਾਲ ਜੁੜੇ ਪਸ਼ੂ ਪਾਲਣ ਦੇ ਧੰਦੇ ਕਰਦੇ ਸਨ। ਪਰ ਅੱਜ ਕੱਲ੍ਹ ਧਰਮ ਦੇ ਨਾਂ 'ਤੇ ਗਧੇ ਬੰਦਿਆਂ ਨੂੰ ਚਾਰਦੇ ਨੇ। ਜੇ ਇਹ ਮਹਾਂਪੁਰਖ ਗੁਰੂ ਸਾਹਿਬਾਨ ਇੱਕ ਆਮ ਵਿਅਕਤੀ ਵਾਲਾ ਕੰਮ, ਜਿਹੜਾ ਮਨੁੱਖਤਾ ਦਾ ਮੁੱਢਲਾ ਕੰਮ ਹੈ ਪਸ਼ੂ ਪਾਲਣ ਦਾ, ਇਹ ਕਰਦੇ ਰਹੇ ਨੇ, ਅਤੇ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਪਸ਼ੂ ਨਹੀਂ ਹੈ, ਦੁਧਾਰੂ ਨਹੀਂ ਹੈ। ਜੇ ਹੈ ਤਾਂ ਉਸ ਦੀ ਸਾਂਭ ਸੰਭਾਲ ਵਾਸਤੇ ਨੌਕਰ ਰੱਖਿਆ, ਧਾਰਾਂ ਚੋਣ ਵਾਸਤੇ ਰਾਮੂ ਰੱਖਿਆ। ਆਮਦਨ ਅਠੰਨੀ ਹੈ ਅਤੇ ਖਰਚਾ ਰੁਪਈਆ, ਇੱਕ ਮੱਝ ਤੇ ਕੱਟੀ ਹੈ ਪਰ ਰੱਖਿਆ ਭਈਆ। ਕੰਮ ਨਾ ਕਰਨ ਨੂੰ ਅਸੀਂ ਸਰਦਾਰੀ ਸਮਝਣ ਲੱਗ ਪਏ ਹਾਂ, ਜਿਹੜੀ ਕਿ ਨਕਾਰੀ ਹੈ। ਇਸ ਦੌਰਾਨ ਡਾਕਟਰ ਕੇਸਰ ਸਿੰਘ ਭੰਗੂ ਲਿਖਦੇ ਨੇ ਕਿ ਨਵੀਆਂ ਆਰਥਿਕ ਨੀਤੀਆਂ ਅਪਣਾਉਣ ਸਮੇਂ ਪੰਜਾਬ ਸ਼ਾਂਤੀ ਬਹਾਲੀ ਲਈ ਸੰਘਰਸ਼ ਕਰ ਰਿਹਾ ਸੀ। 1990 ਦੇ ਦਹਾਕੇ ਦੇ ਵਿੱਚ ਸਿਆਸੀ ਲੀਡਰਸ਼ਿਪ ਨੇ ਇੱਕ ਨਵੇਂ ਤਜਰਬੇ ਦੇ ਤਹਿਤ ਸ਼ਾਂਤੀ ਤੇ ਜਮਹੂਰੀ ਪ੍ਰਕਿਰਿਆਵਾਂ ਬਹਾਲ ਕੀਤੀਆਂ। ਪੰਜਾਬ ਦੀ ਸਿਆਸੀ ਲੀਡਰਸ਼ਿਪ ਨੇ ਬੜੀ ਚੁਸਤ ਚਲਾਕੀ ਦੇ ਨਾਲ ਨੌਕਰਸ਼ਾਹੀ ਦੇ ਨਾਲ ਸਾਂਝ ਭਿਆਲੀ ਬਣਾ ਕੇ ਆਮ ਵਾਂਗ ਕਾਰੋਬਾਰ ਤੇ ਚੱਲਦਾ ਹੈ ਦੀ ਨੀਤੀ ਤੇ ਚੱਲਣਾ ਸ਼ੁਰੂ ਕਰ ਦਿੱਤਾ। ਇੱਥੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਨਵੀਆਂ ਆਰਥਿਕ ਨੀਤੀਆਂ ਅਫਸਰਸ਼ਾਹੀ ਤੇ ਸਿਆਸੀ ਲੀਡਰਸ਼ਿਪ ਲਈ ਵਰਦਾਨ ਸਾਬਤ ਹੋਈਆਂ, ਪਰ ਇਸ ਨਾਲ ਪੰਜਾਬ ਅਤੇ ਇਸ ਦੇ ਲੋਕਾਂ ਦੀ ਆਰਥਿਕਤਾ ਤਬਾਹ ਹੋ ਗਈ, ਉਹਨਾਂ ਦੇ ਖੀਸੇ ਖਾਲੀ ਹੋ ਗਏ।
ਪੰਜਾਬ ਦੇ ਅੰਦਰ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸਿਆਸੀ ਨੇਤਾਵਾਂ ਨੇ ਆਪਣੇ ਮਫਾਦਾਂ ਲਈ ਵਪਾਰੀਆਂ ਤੇ ਸਨਅਤਕਾਰਾਂ ਤੋਂ ਰਿਸ਼ਵਤ ਲੈਣ ਤੇ ਕਿਸੇ ਵੀ ਕੰਮ ਲਈ ਰਿਸ਼ਵਤ ਮੰਗਣ ਵਾਲੇ ਵਤੀਰੇ ਨੇ ਪੰਜਾਬ ਦੇ ਵਿੱਚ ਬਹੁਪਰਤੀ ਸੰਕਟ ਪੈਦਾ ਕਰ ਦਿੱਤਾ। ਨਿੱਕੇ ਜਿਹੇ ਕੰਮ ਲਈ ਵੀ ਸਾਨੂੰ ਰਿਸ਼ਵਤ ਦੇਣੀ ਪੈਂਦੀ ਹੈ, ਉਹ ਵੀ ਦੂਸਰੇ ਸੂਬੇ ਨਾਲੋਂ ਕਿਤੇ ਬਹੁਤ ਜ਼ਿਆਦਾ। 100 ਦੇ ਨੋਟ ਨੂੰ ਤਾਂ ਫੜਨ 'ਚ ਵੀ ਇਹ ਰਿਸ਼ਵਤਖੋਰ ਸ਼ਰਮ ਸਮਝਦੇ ਨੇ, ਹਾਲਾਂਕਿ ਪੰਜਾਬ ਤੋਂ ਬਾਹਰ ਤੁਸੀਂ 10-20 ਰੁਪਏ ਨਾਲ ਵੀ ਰਿਸ਼ਵਤ ਦੇ ਕੇ ਕੰਮ ਚਲਾ ਲੈਂਦੇ ਹੋ। ਸਾਡੇ ਰਿਸ਼ਵਤਖੋਰਾਂ ਦਾ ਸਟੈਂਡਰਡ ਵੀ ਬਹੁਤ ਹੈ। ਖੈਰ, ਡਾਕਟਰ ਭੰਗੂ ਸਾਹਿਬ ਲਿਖਦੇ ਨੇ ਕਿ ਇਸ ਨਾਲ ਸਨਅਤੀ ਪੂੰਜੀ ਦਾ ਪ੍ਰਵਾਹ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚੋਂ ਸਨਅਤੀ ਨਿਵੇਸ਼ ਜ਼ਿਆਦਾ ਹੋਰ ਸੂਬਿਆਂ 'ਚ ਚਲਿਆ ਗਿਆ। ਪਹਾੜੀ ਸੂਬਿਆਂ ਨੂੰ, ਹਿਮਾਚਲ ਆਦਿ ਨੂੰ ਕੇਂਦਰ ਨੇ ਵੱਧ ਸਹੂਲਤਾਂ ਦਿੱਤੀਆਂ, ਜ਼ਮੀਨਾਂ ਸਸਤੀਆਂ ਦਿੱਤੀਆਂ। ਕਾਰਪੋਰੇਟ ਉਦਯੋਗਿਕ ਨਿਵੇਸ਼ ਦੇ ਨਾਲ ਨਾਲ ਸਿੱਧੇ ਵਿਦੇਸ਼ੀ ਨਿਵੇਸ਼ ਨੇ ਪੰਜਾਬ ਨੂੰ ਤਰਜੀਹ ਨਹੀਂ ਦਿੱਤੀ। ਸਮੇਂ ਨਾਲ ਚੱਲਦੇ ਵਪਾਰ ਦੀਆਂ ਸ਼ਰਤਾਂ ਖੇਤੀਬਾੜੀ ਵਿਰੁੱਧ ਹੋ ਗਈਆਂ ਤੇ ਖੇਤੀ ਅਤੇ ਕਿਸਾਨੀ, ਖਾਸ ਕਰਕੇ ਛੋਟੀ ਕਿਸਾਨੀ, ਸੰਕਟ 'ਚ ਆ ਗਈ। ਵੱਧਦੀਆਂ ਖੇਤੀ ਲਾਗਤਾਂ ਤੇ ਉਹਨਾਂ ਦੀ ਘਟਦੀ ਪ੍ਰਭਾਵਸ਼ੀਲਤਾ ਦੇ ਕਾਰਨ ਕਿਸਾਨ ਦੀ ਆਮਦਨ ਦੇ ਵਿੱਚ ਗਿਰਾਵਟ ਆਈ। ਕਿਸਾਨੀ ਨੂੰ ਕਰਜ਼ਾ ਚੁੱਕ ਕੇ ਗੁਜ਼ਾਰਾ ਕਰਨਾ ਪਿਆ। ਨਤੀਜੇ ਵਜੋਂ ਪੰਜਾਬ ਦੀ ਕਿਸਾਨੀ ਦਾ ਵੱਡਾ ਹਿੱਸਾ ਕਰਜ਼ਾਈ ਹੋ ਗਿਆ। ਇੱਕ ਬਹੁਤ ਮਜ਼ਬੂਤ ਭਾਈਚਾਰਾ ਖੇਰੂੰ ਖੋਰੂ ਹੋ ਗਿਆ। ਵੱਡੇ ਪੱਧਰ 'ਤੇ ਉਹ ਕਿਸਾਨ ਖੁਦਕੁਸ਼ੀਆਂ ਵੱਲ ਜਾਣ ਲੱਗਾ। ਖੁਦਕੁਸ਼ੀਆਂ ਦਾ ਰੁਝਾਨ ਅੱਜ ਵੀ ਜਾਰੀ ਹੈ, ਜੋ ਦਰਸਾਉਂਦਾ ਕਿ ਹਾਲੇ ਵੀ ਪੰਜਾਬ ਦੇ ਵਿੱਚ ਖੇਤੀਬਾੜੀ ਦਾ ਸੰਕਟ ਬਹੁਤ ਡੂੰਘਾ ਤੇ ਬਹੁਤ ਪਰਤੀ ਹੈ। ਇਸ ਦੇ ਨਾਲ ਨਾਲ ਸੂਚਨਾ ਤਕਨਾਲੋਜੀ ਕ੍ਰਾਂਤੀ, ਸਿੱਖਿਆ ਦੇ ਨਵੀਨੀਕਰਨ ਅਧੀਨ ਪੈਦਾ ਹੋਣ ਵਾਲੀ ਆਮਦਨ ਤੇ ਰੁਜ਼ਗਾਰ ਦੇ ਮੌਕੇ ਵੀ ਪੰਜਾਬ ਨੇ ਗੁਆ ਲਏ। ਇਹ ਮੁੱਖ ਤੌਰ 'ਤੇ ਪੰਜਾਬ ਦੇ ਵਿੱਚ ਹੁਨਰਮੰਦ ਮਨੁੱਖੀ ਸ਼ਕਤੀ ਦੀ ਗੈਰ ਉਪਲਬਧਤਾ, ਉਦਮੀਆਂ ਨੂੰ ਘੱਟ ਸਹੂਲਤਾਂ, ਅਨੁਕੂਲ ਵਪਾਰਕ ਮਾਹੌਲ ਦੀ ਘਾਟ ਕਾਰਨ ਹੋਇਆ। ਪੰਜਾਬ ਦਾ ਲਗਭਗ 14-15% ਕੁੱਲ ਸਥਿਰ ਪੂੰਜੀ ਨਿਰਮਾਣ ਸਪਸ਼ਟ ਕਰਦਾ ਹੈ ਕਿ ਪੰਜਾਬ ਦੀਆਂ ਨੀਤੀਆਂ ਦੇ ਵਿੱਚ ਘਾਟ ਹੈ, ਜਦੋਂ ਕਿ ਦੇਸ਼ ਦੀ ਕੁੱਲ ਸਥਿਰ ਪੂੰਜੀ ਨਿਰਮਾਣ ਲਗਭਗ 29% ਹੈ, ਪਰ ਪੰਜਾਬ ਦਾ 14-15% ਹੈ। ਇੱਥੋਂ ਤੱਕ ਕਿ ਕੁਝ ਤੇਜ਼ੀ ਨਾਲ ਵਿਕਾਸ ਕਰ ਰਹੇ ਸੂਬਿਆਂ ਦਾ ਕੁੱਲ ਸਥਿਰ ਪੂੰਜੀ ਨਿਰਮਾਣ ਇਸ ਤੋਂ ਵੀ ਕਿਤੇ ਵਧੇਰੇ ਹੈ। ਸੂਬੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਪੂੰਜੀ ਅਤੇ ਮਨੁੱਖੀ ਸ਼ਕਤੀ ਦੋਹਾਂ ਦੇ ਪ੍ਰਵਾਸ ਨੇ ਵਿਕਾਸ ਦੀਆਂ ਸੰਭਾਵਨਾਵਾਂ ਘਟਾ ਦਿੱਤੀਆਂ। ਹੁਣ ਗੱਲ ਕਰਦੇ ਹਾਂ ਕਿ ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਸੁਰਜੀਤ ਕੀਤਾ ਜਾ ਸਕਦਾ ਹੈ। ਇਹ ਅਜਿਹਾ ਕਰਨ ਲਈ ਪੰਜਾਬ ਦੀ ਆਰਥਿਕਤਾ ਨੂੰ ਦਰਪੇਸ਼ ਵੱਡੀਆਂ ਰੁਕਾਵਟਾਂ ਤੇ ਉਹਨਾਂ ਦੇ ਸੋਮਿਆਂ ਦੀ ਤੇ ਕਾਰਨਾਂ ਦੀ ਪਛਾਣ ਕਰਨੀ ਜ਼ਰੂਰੀ ਹੈ। ਸਭ ਤੋਂ ਪਹਿਲੀ ਵੱਡੀ ਰੁਕਾਵਟ ਹੈ ਪੰਜਾਬ ਦੇ ਆਰਥਿਕ ਵਿਕਾਸ ਦੀ ਕਿ ਪੰਜਾਬ ਦੇ ਸਿਰ ਚੜ੍ਹਿਆ ਮਣਾ ਮੂੰਹੀ ਕਰਜ਼ਾ, ਜੋ ਮਾਰਚ 2025 ਦੇ ਵਿੱਚ 3,82,935 ਕਰੋੜ ਹੋ ਗਿਆ, ਯਾਨੀ ਕਿ ਮਾਰਚ 25 ਦੇ ਵਿੱਚ ਪੰਜਾਬੀ 3.75 ਲੱਖ ਕਰੋੜ ਤੋਂ ਵੱਧ ਦੇ ਕਰਜ਼ਈ ਨੇ। ਇਹ ਮਾਰਚ 2026 ਦੇ ਵਿੱਚ 4,17,136 ਕਰੋੜ ਹੋ ਜਾਣਾ ਤੇ ਮਾਰਚ 27 ਦੇ ਵਿੱਚ ਜਦੋਂ ਭਗਵੰਤ ਮਾਨ ਸਾਹਿਬ ਨੇ ਆਪਣੀ ਸਰਕਾਰ ਛੱਡਣੀ ਹੈ ਇਸ 5 ਸਾਲ ਦੇ ਦੌਰਾਨ, ਤਾਂ ਮਾਰਚ 2027 ਦੇ ਵਿੱਚ ਇਹ 4,70,000 ਕਰੋੜ ਹੋਣ ਦੀ ਉਮੀਦ ਹੈ, ਯਾਨੀ ਕਿ 4.75 ਲੱਖ ਕਰੋੜ ਜੇ ਕਰਜ਼ਾ ਹਿਸਾਬ ਨਾਲ ਹੀ ਚੱਕਿਆ। ਜੇ ਕਰਜ਼ਾ ਚੱਕਣ ਵਾਲਾ ਜਿਵੇਂ ਹੁਣ ਰਫਤਾਰ ਹੈ, ਇਸੇ ਰਫਤਾਰ ਨਾਲ ਇਹ 1000 ਰੁਪਏ ਬੀਬੀਆਂ ਨੂੰ, ਹੋਰ ਖਰਚੇ, ਹੋਰ ਤਾਮ ਝਾਮ, ਤਾਂ ਇਹ ਲੱਗਦਾ ਕਿ ਸ਼ਾਇਦ 5 ਲੱਖ ਕਰੋੜ ਤੋਂ ਵੀ ਟੱਪ ਜਾਵੇ। ਸੋ ਪੰਜਾਬ ਦੇ ਸਿਰ 1980 ਤੋਂ ਲੈ ਕੇ 1990 ਦੇ ਦੌਰਾਨ ਹਰ ਸਾਲ 609 ਕਰੋੜ ਰੁਪਈਆ ਕਰਜ਼ਾ ਚੜ੍ਹ ਰਿਹਾ ਸੀ। 80 ਤੋਂ 90 ਤੱਕ ਹਰ ਸਾਲ 609 ਕਰੋੜ ਰੁਪਈਆ, ਹਿਸਾਬ ਲਾ ਲਓ। 1990-91 ਤੋਂ ਲੈ ਕੇ 2001 ਤੱਕ 10 ਸਾਲਾਂ ਦੇ ਦੌਰਾਨ ਇਹ ਵੱਧ ਕੇ 2696 ਕਰੋੜ ਹੋ ਗਿਆ ਸੀ ਹਰ ਸਾਲ। 2002 ਤੋਂ ਲੈ ਕੇ 2007 ਦੇ ਦਰਮਿਆਨ ਇਹ 6379 ਕਰੋੜ ਹੋ ਗਿਆ ਤੇ 2011-12 ਤੋਂ ਲੈ ਕੇ 2021 ਤੱਕ ਦੇ 10 ਸਾਲਾਂ ਦੇ ਦਰਮਿਆਨ ਇਹ 19,867 ਕਰੋੜ ਰੁਪਈਆ ਹਰ ਸਾਲ ਹੋ ਗਿਆ ਤੇ 2022 ਤੋਂ ਲੈ ਕੇ 2024 ਤੱਕ ਇਹ ਕਰਜ਼ਾ ਇਸ ਦਰਮਿਆਨ 33,721 ਕਰੋੜ ਹੋ ਗਿਆ। ਅੰਦਾਜ਼ਨ ਇਹ ਕਰਜ਼ਾ 2025-26 ਦੇ ਵਿੱਚ 34,201 ਕਰੋੜ ਹੋ ਗਿਆ ਤੇ 2026-27 ਦੇ ਵਿੱਚ ਇਹ ਹਰ ਸਾਲ ਦਾ ਕਰਜ਼ਾ 40,000 ਕਰੋੜ ਨੂੰ ਟੱਪ ਜਾਏਗਾ, ਯਾਨੀ ਹਰ ਸਾਲ 40,000 ਕਰੋੜ ਵੱਧ ਚੜ੍ਹ ਜਾਏਗਾ। ਇੱਕ ਸਾਲ ਦੇ ਦੌਰਾਨ ਕੁੱਲ ਕਰਜ਼ੇ ਦਾ ਸਿਰਫ 7.8% ਹੀ ਸਰਕਾਰ ਕੋਲ ਖਰਚਣ ਲਈ ਬਚਦਾ ਹੈ, ਜਿਸ ਦੌਰਾਨ 92.2% ਕਰਜ਼ਾ ਪਿਛਲੇ ਕਰਜ਼ੇ ਉਤਾਰਨ ਲਈ ਖਰਚ ਕੀਤਾ ਜਾਂਦਾ ਹੈ, ਯਾਨੀ 92.2% ਹਿੱਸਾ ਪਿਛਲਾ ਕਰਜ਼ਾ ਉਤਾਰਨ ਲਈ ਬਚਦਾ ਹੈ। ਇਸ ਤੋਂ ਇਹ ਪ੍ਰਤੱਖ ਹੈ ਕਿ ਪੰਜਾਬ ਸਿਰ ਚੜ੍ਹਿਆ ਕਰਜ਼ੇ ਦਾ ਜਾਲ ਲਾਹੁਣਾ ਕੋਈ ਸੁਖਾਲਾ ਕੰਮ ਨਹੀਂ ਹੈ। ਇਸ ਦੌਰਾਨ ਕੋਈ ਕਰਾਮਾਤ ਨਾਲ ਹੀ ਉਤਾਰਿਆ ਜਾ ਸਕਦਾ, ਕੇਂਦਰ ਤੋਂ ਉਮੀਦ ਨਹੀਂ ਹੈ। ਤੇ ਜਿਸ ਦੌਰਾਨ ਪੰਜਾਬ ਦੇ ਆਰਥਿਕ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਇਸ ਦਾ ਉਤਪਾਦਨ ਤੇ ਰੁਜ਼ਗਾਰ ਢਾਂਚਾ, ਜੋ ਪੰਜਾਬ ਦੀ ਆਰਥਿਕ ਤੇ ਤੇਜ਼ੀ ਨਾਲ ਪ੍ਰਗਤੀ ਦੇ ਅੱਗੇ ਇੱਕ ਰੁਕਾਵਟ ਹੈ। ਸਪਸ਼ਟ ਤੌਰ ਤੇ ਪੰਜਾਬ ਦਾ ਖੇਤੀਬਾੜੀ ਖੇਤਰ ਗੰਭੀਰ ਸੰਕਟ ਦੇ ਵਿੱਚ ਹੈ ਤੇ ਉਦਯੋਗਿਕ ਖੇਤਰ ਦਾ ਵੱਡਾ ਹਿੱਸਾ ਘੱਟ ਉਤਪਾਦਕਤਾ, ਘੱਟ ਉਜਰਤ ਦੀ ਘੁੰਮਣ ਘੇਰੀ 'ਚ ਫਸਿਆ। ਇਸ ਦੇ ਹੱਲ ਲਈ ਪੰਜਾਬ ਦੀ ਆਰਥਿਕਤਾ ਨੂੰ ਮੁੱਖ ਤੌਰ ਤੇ ਖੇਤੀ ਤੋਂ ਉਦਯੋਗੀਕਰਨ ਵਿੱਚ ਤਬਦੀਲ ਕਰਨ ਦੀ ਲੋੜ ਹੈ। ਮਨੁੱਖੀ ਵਿਕਾਸ ਤੇ ਹੁਨਰ ਦੀ ਕਮਜ਼ੋਰੀ ਵੀ ਮਹੱਤਵਪੂਰਨ ਪਹਿਲ ਹੈ। ਸਭ ਜਾਣਦੇ ਨੇ ਕਿ ਪੰਜਾਬੀਆਂ ਨੂੰ ਉਦਮੀ ਤੇ ਲੀਡਰਸ਼ਿਪ ਦੇ ਗੁਣਾਂ ਦੇ ਵਿੱਚ ਉੱਤਮ ਮੰਨਿਆ ਜਾਂਦਾ ਹੈ। ਇਹ ਗੁਣ ਨੂੰ ਲੰਮੇ ਸਮੇਂ ਤੋਂ ਚੱਲੀ ਆ ਰਹੀ ਆਰਥਿਕ ਵਿਕਾਸ ਦੀ ਧੀਮੀ ਰਫ਼ਤਾਰ ਦੇ ਨਾਲ ਵਿੱਦਿਅਕ ਅਤੇ ਸਿਹਤ ਸੰਸਥਾਵਾਂ ਦੇ ਵਿੱਚ ਘਟਾਏ ਗਏ ਨਿਵੇਸ਼ ਨੇ ਕਮਜ਼ੋਰ ਕੀਤਾ ਹੈ। ਜਨਤਕ ਨੀਤੀ ਰਾਹੀਂ ਹੀ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਲੋੜੀਂਦੇ ਸਰੋਤਾਂ ਨੂੰ ਪੁਨਰ ਨਿਰਮਾਣ ਲਈ ਵਰਤਿਆ ਜਾ ਸਕਦਾ ਹੈ। ਜੇਕਰ ਸਰਕਾਰ ਆਪਣੀ ਵਿੱਤੀ ਨੀਤੀ ਨੂੰ ਠੀਕ ਤੇ ਲੋੜੀਂਦੇ ਢੰਗ ਨਾਲ ਵਰਤੇ ਤਾਂ ਨਾ ਸਿਰਫ ਵੱਧ ਮਾਲੀਆ ਪ੍ਰਾਪਤ ਹੋ ਸਕਦਾ, ਸਗੋਂ ਨਿਵੇਸ਼ ਦੇ ਵੀ ਵਧੀਆ ਮੌਕੇ ਬਣਦੇ ਨੇ।
ਪੰਜਾਬ ਦੇ ਵਿੱਚ ਹਾਲੇ ਵੀ ਖੇਤੀ ਸੱਭਿਆਚਾਰ ਦੀ ਪ੍ਰਮੁੱਖਤਾ ਹੈ। ਇਸ ਤੋਂ ਬਿਨਾਂ ਗਰਮ ਖਿਆਲੀ ਸੱਭਿਆਚਾਰਕ ਸੁਭਾਅ ਅਤੇ ਸਿਆਸੀ ਉਦੇਸ਼ਾਂ ਲਈ ਧਰਮ ਦਾ ਸ਼ੋਸ਼ਣ ਫਿਰਕੂ ਤਣਾਅ ਪੈਦਾ ਕਰਦਾ ਹੈ, ਜਿਸ ਦੇ ਨਤੀਜੇ ਵਜੋਂ ਜਾਨ ਮਾਲ ਦੀ ਸੁਰੱਖਿਆ ਪੰਜਾਬ ਦੇ ਵਿੱਚ ਨਿਵੇਸ਼ ਕਰਨ ਵਾਲਿਆਂ ਦੇ ਰਾਹ 'ਚ ਅੜਿੱਕਾ ਬਣਦੀ ਹੈ। ਇਸ ਦੇ ਨਾਲ ਜੇਕਰ ਹੁਣ ਅੰਤਰਰਾਸ਼ਟਰੀ ਸਰਹੱਦ 'ਤੇ ਤਣਾਅ ਘਟਾਇਆ ਜਾਂਦਾ ਹੈ, ਯਕੀਨਨ ਸਮੁੱਚੇ ਤੌਰ 'ਤੇ ਪੰਜਾਬ ਅਤੇ ਗੁਆਂਢੀ ਸੂਬੇ ਹਿਮਾਚਲ, ਹਰਿਆਣਾ ਅਤੇ ਜੰਮੂ ਕਸ਼ਮੀਰ ਨੂੰ ਲਾਭ ਹੋਵੇਗਾ। ਨਾਲ ਹੀ ਜੇਕਰ ਪਾਕਿਸਤਾਨ ਅਤੇ ਹੋਰ ਦੇਸ਼ਾਂ ਨਾਲ ਵਪਾਰ ਦਾ ਜ਼ਮੀਨੀ ਮਾਰਗ ਖੁੱਲ੍ਹਦਾ ਤਾਂ ਇਹ ਸੋਨੇ 'ਤੇ ਸੁਹਾਗੇ ਦਾ ਕੰਮ ਕਰੇਗਾ। ਪੰਜਾਬ ਦਾ ਬਹੁਪਰਤੀ ਆਰਥਿਕ ਸੰਕਟ ਮੰਗ ਕਰਦਾ ਕਿ ਪੰਜਾਬ ਸਰਕਾਰ ਸੰਬੰਧਿਤ ਸਾਰੀਆਂ ਧਿਰਾਂ ਨੂੰ ਸ਼ਾਮਲ ਕਰਕੇ ਪੰਜਾਬ ਦੇ ਇਸ ਸਾਰੇ ਸਿਲਸਿਲੇ ਨੂੰ ਚਿਰ ਟਿਕਾਊ ਵਿਕਾਸ ਲਈ, ਨਵੇਂ ਮੌਕੇ ਤਲਾਸ਼ਣ ਲਈ ਅਤੇ ਉਭਾਰਨ ਲਈ ਆਰਥਿਕ ਵਿਕਾਸ ਦੇ ਵਿੱਚ ਬਣੇ ਅੜਿੱਕਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇ। ਪਰ ਇਸ ਮਾਮਲੇ ਦੇ ਵਿੱਚ ਗੱਲ ਇਹ ਹੈ ਕਿ ਸਰਕਾਰ ਫਰੀਬੀਜ਼ ਦੇ ਗੱਫੇ ਦੇਈ ਜਾ ਰਹੀ ਹੈ। ਇਹ ਸੀ ਪੰਜਾਬ ਦੇ ਆਰਥਿਕ ਸੰਕਟ ਦੇ ਬਾਰੇ ਕੁਝ ਸੰਭਾਵਨਾਵਾਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਵਿਦਵਾਨ ਡਾਕਟਰ ਕੇਸਰ ਸਿੰਘ ਭੰਗੂ, ਜਿਹੜੇ ਕਿ ਸਟੂਡੈਂਟ ਵੈਲਫੇਅਰ ਡੀਨ ਵੀ ਰਹੇ ਨੇ, ਸਾਬਕਾ ਪ੍ਰੋਫੈਸਰ ਰਹੇ ਨੇ, ਡੀਨ ਪੰਜਾਬੀ ਯੂਨੀਵਰਸਿਟੀ ਰਹੇ ਨੇ। ਉਹਨਾਂ ਦਾ ਸੰਪਰਕ ਨੰਬਰ 9815427127। ਸੋ ਇਹ ਨੰਬਰ ਹੈ ਡਾਕਟਰ ਕੇਸਰ ਸਿੰਘ ਭੰਗੂ ਸਾਹਿਬ ਦਾ। ਵੈਸੇ ਵੀ ਤੁਸੀਂ ਵੇਖੋ ਕਿ ਅੱਜ ਕੱਲ੍ਹ ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, ਕੁਝ ਗਰਮ ਖਿਆਲੀ ਧਿਰਾਂ ਉੱਭਰ ਰਹੀਆਂ ਨੇ। ਇਸ ਦੌਰਾਨ ਪਾਕਿਸਤਾਨ ਦੀ ਤਰਫੋਂ ਗੜਬੜ ਦੇ ਹਾਲਾਤ ਪੈਦਾ ਹੋ ਰਹੇ ਨੇ ਅਤੇ ਪੰਜਾਬ ਅਗਰ ਗੜਬੜ ਦੇ ਵਿੱਚ ਆਉਂਦਾ ਤਾਂ ਇਹ ਕੇਂਦਰ ਦੀਆਂ ਸਰਕਾਰਾਂ ਨੂੰ ਵੀ ਰਾਸ ਆਉਂਦਾ। ਸੋ ਪੰਜਾਬ ਦਾ ਹਊਆ ਦਿਖਾ ਕੇ ਪੂਰੇ ਭਾਰਤ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਵੋਟਾਂ ਬਟੋਰਦੀਆਂ ਨੇ ਕਿ ਪੰਜਾਬ ਦੇ ਵਿੱਚ ਇਹ ਹੋ ਰਿਹਾ, ਪੰਜਾਬ ਦੇ ਵਿੱਚ ਇਹ ਹੋ ਰਿਹਾ। ਦੂਸਰਾ, ਪੰਜਾਬ ਦੇ ਵਿੱਚ ਉਹ ਲੇਬਰ ਨੂੰ, ਖਾਸ ਕਰਕੇ ਬਿਹਾਰੀਆਂ ਨੂੰ ਭਜਾਉਣ ਦਾ ਸਿਲਸਿਲਾ, ਉਹ ਵੀ ਪੰਜਾਬ ਦੇ ਲਈ ਸ਼ੁਭ ਸ਼ਗਨ ਨਹੀਂ ਹੈ। ਸੋ ਉਸ ਦੌਰਾਨ ਸਾਨੂੰ ਮਜ਼ਦੂਰਾਂ ਦੀ, ਮਿਹਨਤਕਸ਼ਾਂ ਦੀ ਕਿੱਲਤ ਆਏਗੀ। ਸੋ ਇਹ ਵੀ ਸਿਲਸਿਲਾ ਹੈ। ਦੂਸਰਾ, ਪੰਜਾਬ ਦੇ ਵਿੱਚ ਆ ਰਿਹਾ ਨਿੱਤ ਦਿਨ ਨਜਾਇਜ਼ ਅਸਲਾ, ਜਿਸ ਦੇ ਨਾਲ ਕਾਰੋਬਾਰੀ, ਬਿਜ਼ਨਸਮੈਨ, ਆਮ ਲੋਕ ਲੁੱਟੇ ਜਾ ਰਹੇ ਨੇ, ਸ਼ਾਂਤੀ ਭੰਗ ਹੋ ਰਹੀ ਹੈ, ਜਗ੍ਹਾ ਜਗ੍ਹਾ ਫਾਇਰਿੰਗ ਹੋ ਰਹੀ ਹੈ। ਇਹ ਸਿਲਸਿਲਾ ਵੀ ਹੈ ਕਿ ਪੰਜਾਬ ਦੇ ਵਿੱਚ ਕਾਰੋਬਾਰੀ ਵੀ ਡਰ ਡਰ ਕੇ ਦਿਨ ਕੱਟਦੇ ਨੇ। ਉਹ ਵੀ ਪੰਜਾਬ ਦੀ ਬਜਾਏ ਮੋਹਾਲੀ, ਚੰਡੀਗੜ੍ਹ ਜਾਂ ਹੋਰ ਥਾਵਾਂ 'ਤੇ ਜਾ ਕੇ ਬਿਜ਼ਨਸ ਕਰਨ ਨੂੰ ਤਵੱਜੋ ਦੇਣ ਲੱਗੇ ਨੇ, ਕਿਉਂਕਿ ਇਸ ਦੌਰਾਨ ਕੁਝ ਅਜਿਹੇ ਲੋਕ ਸਿਆਸਤ ਦੇ ਵਿੱਚ ਜਿੱਤ ਰਹੇ ਨੇ ਜਿਹੜੇ ਵੱਖਰੇ ਮੁਲਕ ਦੀ ਗੱਲ ਕਰਦੇ ਨੇ। ਉਹ ਭਾਵੇਂ ਖਾਲਿਸਤਾਨ ਦੀ ਬਜਾਏ ਅੱਜ ਕੱਲ੍ਹ ਖਾਲਸਾ ਰਾਜ ਦੇ ਬਿਆਨ ਦਿੰਦੇ ਹੋਣ, ਪਰ ਇਸ ਦੇ ਨਾਲ ਆਮ ਭਾਈਚਾਰੇ ਦੇ ਮਨ ਦੇ ਵਿੱਚ ਇਹੀ ਤੌਖਲਾ ਹੁੰਦਾ, ਖਾਸ ਕਰਕੇ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਜੋ ਮਾਹੌਲ ਹੈ, ਉਸ ਦੇ ਨਾਲ ਪੰਜਾਬ ਦੇ ਹਿੰਦੂ ਵਰਗ ਦੇ ਵਿੱਚ ਕੁਝ ਡਰ ਵੀ ਮਹਿਸੂਸ ਹੋ ਰਿਹਾ ਤੇ ਉਸ ਡਰ ਨੂੰ ਸਰਕਾਰਾਂ ਜਾਂ ਪੰਜਾਬ ਵਿਰੋਧੀ, ਸਿੱਖ ਵਿਰੋਧੀ ਲਾਣਾ ਵਧਾ ਚੜ੍ਹਾ ਕੇ ਵੀ ਪੇਸ਼ ਕਰ ਰਿਹਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ NRI ਦੀ ਇਨਵੈਸਟਮੈਂਟ ਸੀ, ਹੁਣ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ NRI ਆ ਕੇ ਕੋਈ ਇਨਵੈਸਟਮੈਂਟ ਕਰਨ ਨੂੰ ਤਵੱਜੋ ਨਹੀਂ ਦੇ ਰਹੇ, ਕਿਉਂਕਿ ਵਿਗੜਦੀ ਲਾਅ ਐਂਡ ਆਰਡਰ, ਨਿੱਤ ਦਿਨ ਪੈਂਦੇ ਡਾਕੇ, ਚੋਰੀਆਂ, ਇਕੱਲੇ ਦੁਕੱਲੇ ਬੰਦਿਆਂ 'ਤੇ ਨਿੱਤ ਦਿਨ ਹੋ ਰਹੇ ਹਮਲੇ, ਪੰਜਾਬ ਦੀਆਂ ਸੜਕਾਂ 'ਤੇ ਅਵਾਰਾ ਪਸ਼ੂਆਂ ਦੁਆਰਾ ਹੁੰਦੇ ਹਾਦਸੇ, ਸੋ ਪੰਜਾਬ ਦੀਆਂ ਟੁੱਟੀਆਂ ਫੁੱਟੀਆਂ ਸੜਕਾਂ, ਇਸ ਦੇ ਵਿੱਚ ਆਮ ਬੰਦੇ ਵੀ ਦੁਖੀ ਨੇ। ਹੁਣ ਇਸੇ ਯੂਨੀਵਰਸਿਟੀ ਜਿੱਥੇ ਡਾਕਟਰ ਕੇਸਰ ਸਿੰਘ ਭੰਗੂ ਲੰਮਾ ਸਮਾਂ ਪੜ੍ਹਾਉਂਦੇ ਰਹੇ ਨੇ, ਕੰਮ ਕਰਦੇ ਰਹੇ ਨੇ, ਉਸੇ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਵਿਦਵਾਨ ਅਗਰ ਅਵਾਰਾ ਕੁੱਤਿਆਂ ਤੋਂ ਦੁਖੀ ਹੋ ਕੇ ਰਾਤ ਨੂੰ ਕੈਂਡਲ ਮਾਰਚ ਕਰਦੇ ਫਿਰਦੇ ਹੋਣ ਤਾਂ ਸਥਿਤੀ ਵੇਖੋ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਰਥਿਕ ਤੌਰ 'ਤੇ ਟੁੱਟ ਰਹੀ ਹੈ, ਤਨਖਾਹਾਂ ਲੇਟ ਮਿਲ ਰਹੀਆਂ ਨੇ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਵੱਡੇ ਫੰਕਸ਼ਨ ਨਹੀਂ ਹੋ ਰਹੇ ਅਤੇ ਵਿਦਿਆਰਥੀਆਂ ਦੇ ਉੱਤੇ ਬੇਲੋੜਾ ਵਜ਼ਨ ਵੀ ਕਈ ਚੀਜ਼ਾਂ ਦਾ ਵੱਧ ਰਿਹਾ। ਸੋ ਵਿਦਿਆਰਥੀਆਂ ਦੇ ਵਿੱਚ ਡਿਪਰੈਸ਼ਨ ਹੈ, ਸਿਆਸੀ ਖਿੱਚੋਤਾਣ, ਪਹਿਲਾਂ ਤਾਂ VC ਲਗਾਏ ਨਹੀਂ ਜਾਂਦੇ, ਫਿਰ ਉਹਨਾਂ ਨੂੰ ਆਜ਼ਾਦਾਨਾ ਕੰਮ ਨਹੀਂ ਕਰਨ ਦਿੱਤਾ ਜਾਂਦਾ। ਹੁਣ ਆ ਮਹਾਨ ਕੋਸ਼ ਦਾ ਕੀ ਮਸਲਾ ਸੀ? ਮਹਾਨ ਕੋਸ਼ 'ਚ ਪਿਛਲਿਆਂ ਸਮਿਆਂ ਦੇ ਕੁਛ ਵਿਦਵਾਨਾਂ ਨੇ, VC ਨੇ ਜਾਂ ਹੋਰਾਂ ਤੋਂ ਗਲਤੀਆਂ ਹੋਈਆਂ, ਉਹਨਾਂ ਦਾ ਜੇ ਕੋਈ ਹੱਲ ਕੱਢਣ ਲੱਗੇ, ਉਹਨਾਂ ਮਹਾਨ ਕੋਸ਼ ਦੀਆਂ ਕਿਤਾਬਾਂ ਨੂੰ ਅਗਰ ਖਤਮ ਕਰਨ ਲੱਗੇ ਤਾਂ ਉਸ 'ਤੇ ਧਾਰਮਿਕ ਮੁੱਦਾ ਖੜ੍ਹਾ ਹੋ ਗਿਆ। ਸੋ ਇਸ ਤਰ੍ਹਾਂ ਬਹੁਤ ਸਾਰੇ ਮਸਲੇ ਨੇ ਜਿਸ ਕਰਕੇ ਧਰਮਾਂ ਦੇ ਅਖੌਤੀ ਠੇਕੇਦਾਰ ਹਰ ਥਾਂ ਆਪਣੀ ਟੰਗ ਫਸਾਉਂਦੇ ਨੇ। ਸੋ ਇਸ ਕਰਕੇ ਜੇ ਯੂਨੀਵਰਸਿਟੀਆਂ ਦੇ ਵਿੱਚ ਇਹ ਹਾਲਾਤ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੇਖੋ, ਉਸ 'ਤੇ ਕਿਵੇਂ ਕੇਂਦਰ ਦੇ ਡਾਕੇ ਪੈ ਰਹੇ ਨੇ। ਸੋ ਇਸ ਕਰਕੇ ਇਹ ਵੱਧਦੀ ਬੇਚੈਨੀ ਦੇ ਵਿੱਚ ਹਰ ਕੋਈ ਬੰਦਾ ਫਿਰ ਕਿਤੇ ਹੋਰ ਜਗ੍ਹਾ ਭਾਲਦਾ, ਕਿਤੇ ਵਿਦੇਸ਼ ਵੱਲ ਨੂੰ ਰੁੱਖ ਕਰਦਾ। ਸੋ ਇਸ ਕਰਕੇ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਇਸ ਨੂੰ ਸ਼ਾਇਦ ਵਸਦਾ ਰਹਿਣ ਦੇ ਲਈ ਸਾਰਿਆਂ ਨੂੰ ਸਮਝ ਨਾਲ ਕੰਮ ਕਰਨਾ ਹੋਏਗਾ। ਸੋ ਪ੍ਰੋਗਰਾਮ ਚੰਗਾ ਲੱਗਾ, ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਦਬਿਓ ਤੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਾਉਣ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ 98 763 09655, 9876309655। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।